48 ਘੰਟੇ ਦੇ ਵਿੱਚ 3 ਘੰਟੇ ਆਈ ਬਿਜਲੀ। ਬਿਜਲੀ ਦੇ ਵੱਡੇ ਕੱਟਾਂ ਦੇ ਕਾਰਨ ਲੋਕ ਪਰੇਸ਼ਾਨ। ਅੱਧੀ ਰਾਤ ਨੂੰ ਘੇਰਿਆ ਬਿਜਲੀ ਬੋਰਡ ਦਾ ਦਫ਼ਤਰ। ਅੱਧੀ ਰਾਤ ਧਾਰੀਵਾਲ ਦੇ ਨਜ਼ਦੀਕ ਪਿੰਡ ਕੈਲੇ ਕਲਾਂ ਦੇ ਲੋਕਾਂ ਨੇ ਧਾਰੀਵਾਲ ਦਾ ਬਿਜਲੀ ਘਰ ਘੇਰ ਲਿਆ। ਇਸ ਦੌਰਾਨ ਉਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਬਹਿਸ ਵਸਾਈਆ ਵੀ ਹੋਈ। ਮਾਮਲਾ ਲਗਾਤਾਰ ਰਾਤ ਦੇ ਸਮੇਂ ਲਾਈਟ ਬੰਦ ਰਹਿਣ ਦਾ ਦੱਸਿਆ ਜਾ ਰਿਹਾ ਹੈ। ਲੋਕਾਂ ਨੇ ਦੋਸ਼ ਲਾਇਆ ਹੈ ਕਿ ਪਿਛਲੇ 48 ਘੰਟਿਆਂ ਦੇ ਵਿੱਚ ਉਹਨਾਂ ਦੇ ਪਿੰਡ ਸਿਰਫ ਤੇ ਸਿਰਫ 3 ਘੰਟੇ ਹੀ ਬਿਜਲੀ ਆਈ ਹੈ। ਪੂਰੀ ਰਾਤ ਬਿਜਲੀ ਦੇ ਕੱਟ ਲੱਗਣ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਉਹਨਾਂ ਦੇ ਬੱਚੇ ਵੀ ਪਰੇਸ਼ਾਨ ਹੋ ਰਹੇ ਹਨ। ਇਸ ਸਬੰਧ ਵਿੱਚ ਜਦੋਂ ਡਿਊਟੀ ਤੇ ਮੌਜੂਦ ਬਿਜਲੀ ਬੋਰਡ ਦੇ ਮੁਲਾਜ਼ਮ ਗੁਰਮੇਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਟਿਆਲੇ ਤੋਂ ਉਹਨਾਂ ਨੂੰ ਕੱਟ ਲਾਉਣ ਦੇ ਹੁਕਮ ਜਾਰੀ ਹੋਏ ਹਨ ਅਤੇ ਉਹ ਕੱਟ ਲਗਾ ਦਿੰਦੇ ਹਨ। ਬਾਅਦ ਵਿੱਚ ਜਦੋਂ ਲਾਈਟ ਦੇ ਦੁਬਾਰਾ ਹੁਕਮ ਆਉਂਦੇ ਹਨ ਤਾਂ ਉਹ ਲਾਈਟ ਚਲਾ ਦਿੰਦੇ ਹਨ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ ਅਤੇ ਕਿਸਾਨ ਆਗੂਆਂ ਨਾਲ, ਪਿੰਡ ਵਾਸੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਮੇਰਾ ਨਾਂ ਜੀ ਜਸਵਿੰਦਰ ਸਿੰਘ ਬਾਠ ਆ, ਮੈਂ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਸਮੱਸਿਆ ਇਹ ਆ ਜੀ, ਬਿਜਲੀ ਦੀ ਸਮੱਸਿਆ ਆ ਕਿ ਸਾਡੇ ਲਗਭਗ 48 ਘੰਟੇ ਹੋ ਗਏ ਆ ਸਾਨੂੰ, ਜਿਹਦੇ ਵਿੱਚੋਂ ਸਿਰਫ 3 ਘੰਟੇ ਬੱਤੀ ਦਿੱਤੀ ਗਈ ਆ। ਉਹ ਵੀ ਸਵੇਰ ਦਾ ਟਾਈਮ, ਜਦੋਂ ਸਵੇਰੇ 6 ਵਜੇ ਬੱਤੀ ਆਉਂਦੀ ਆ ਤੇ 9 ਵਜੇ ਤੱਕ ਬੱਤੀ ਸਿਰਫ ਜਿਹੜੀ ਆ ਉਹ ਦਿੱਤੀ ਗਈ ਆ। ਰਾਤ ਦੀ ਸਾਡੇ ਕੱਲ੍ਹ ਰਾਤ ਦੀ ਵੀ ਬੱਤੀ ਬੰਦ ਆ, ਅੱਜ ਦਿਨ ਵੀ ਪੂਰਾ ਬੰਦ ਆ ਤੇ ਹੁਣ ਸ਼ਾਮੀ ਸਿਰਫ ਅੱਧਾ ਘੰਟਾ ਲਾਈਟ ਦਿੱਤੀ ਆ ਤੇ ਹੁਣ ਵੀ ਬੰਦ ਕੀਤੀ ਗਈ ਆ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਜਲੀ ਬੋਰਡ ਦੇ ਵਿੱਚ, ਇਹਨਾਂ ਕੋਲ ਬਿਜਲੀ ਘਰ ਆ ਕੇ ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਆ, ਨੌਸ਼ਹਿਰਾ ਮੱਝਾ ਸਿੰਘ ਕਸਬਾ ਵਾ, ਉੱਥੇ ਬੱਤੀ ਆ ਰਹੀ ਆ ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ? ਇਹਨਾਂ ਕੋਲ ਇੱਕ ਬਹਾਨਾ ਹੈਗਾ ਕਿ ਕਣਕਾਂ ਕਰਕੇ ਬੱਤੀ ਬੰਦ ਕੀਤੀ ਜਾ ਰਹੀ ਆ, ਪਰ ਉਹ ਠੀਕ ਆ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੰਦ ਰਹਿੰਦੀ, ਉਹਦੇ ਨਾਲ ਅਸੀਂ ਵੀ ਸਹਿਮਤ ਆ। ਅਸੀਂ ਵੀ ਨਹੀਂ ਚਾਹੁੰਦੇ ਵੀ ਨੁਕਸਾਨ ਹੋਵੇ ਕਿਸੇ ਦਾ ਜਾਂ ਸਾਡਾ ਆਪਣਾ ਨੁਕਸਾਨ ਹੀ ਹੋ ਜਾਵੇ, ਪਰ ਜਿਹੜੀ ਰਾਤ ਨੂੰ ਵੀ ਜਿਹੜੀ ਬੱਤੀ ਬੰਦ ਕਰਨੀ ਆ, ਇਹ ਸਾਨੂੰ ਦੱਸਣ ਵੀ ਇਹ ਕਿਉਂ ਪਿੰਡਾਂ ਦੇ ਵਿੱਚ ਬੱਤੀ ਬੰਦ ਕੀਤੀ ਜਾ ਰਹੀ ਤੇ ਸ਼ਹਿਰਾਂ ਨੂੰ ਕਿਉਂ ਦਿੱਤੀ ਜਾ ਰਹੀ ਹੈ। ਜੇ ਅਗਲੇ ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਹੀਂ ਹੁੰਦਾ ਤੇ ਫਿਰ ਸਾਰੇ ਪਿੰਡ ਜਿਹੜੇ, ਬੱਤੀ ਤੇ ਹਰ ਇੱਕ ਨੂੰ ਚਾਹੀਦੀ ਆ, ਲੋਕਾਂ ਦੇ ਨਿਆਣੇ ਇਸ ਵੇਲੇ ਤਰਾਹ ਤਰਾਹ ਕਰਨ ਡੇ ਆ ਜੀ, ਮੱਛਰ ਖਾਣ ਡਿਆ ਵੱਢ ਵੱਢ ਕੇ, ਤੇ ਫਿਰ ਸਾਰੇ ਪਿੰਡ ਜਿਹੜੇ ਆ ਉਹ ਇਕੱਠੇ ਹੋ ਕੇ ਇੱਥੇ ਆਉਣਗੇ, ਅਸੀਂ ਨੁਮਾਇੰਦਗੀ ਕਰਾਂਗੇ ਉਹਨਾਂ ਪਿੰਡਾਂ ਦੀ। ਇਹਨਾਂ ਕੋਲੋਂ ਸਾਨੂੰ ਇੱਥੇ ਆ ਕੇ ਇਹ ਪਤਾ ਲੱਗਾ, ਇਹਨਾਂ ਨੇ ਕਿਹਾ ਕਿ ਤਕਰੀਬਨ ਸਾਰੇ ਪਿੰਡਾਂ ਦੀ ਬੱਤੀ ਬੰਦ ਆ।
ਪੂਰੇ ਪੰਜਾਬ ਦੀ ਬੱਤੀ ਬੰਦ ਹੋਇਆ?
ਇਹਨਾਂ ਦਾ ਕਹਿਣਾ ਇਹੀ ਆ ਜੀ, ਹੁਣ ਸਾਡਾ ਤੇ ਕਿਸੇ ਨਾਲ ਹੋਰ ਜ਼ਿਆਦਾ ਦੂਰ ਸੰਪਰਕ ਨਹੀਂ ਹੈਗਾ, ਸਾਡੇ ਤਕਰੀਬਨ ਲਾਗਲੇ ਪਿੰਡਾਂ ਦੇ ਵਿੱਚ ਸਾਰੇ ਬੰਦ ਆ ਜੀ।
ਮੇਰਾ ਪਿੰਡ ਕੈਲੇ ਕਲਾਂ ਜੀ, ਮੇਰਾ ਨਾਮ ਗੁਰਮੇਜ ਸਿੰਘ ਕੈਲੇ ਕਲਾਂ ਵਾ। ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਘੱਲ ਰਹੀ ਆ, ਕੋਈ ਸਰਕਾਰ ਦੇ ਨਾਲ ਕੋਈ ਰੋਸ ਨਹੀਂ ਆ, ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ। 2 ਦਿਨ ਹੋ ਗਏ ਲਾਈਟ ਨਹੀਂ ਆ ਰਹੀ ਤੇ ਸਾਡੇ ਬੱਚੇ ਵੀ, ਅਸੀਂ ਅੱਜ ਵੀ ਨਹੀਂ ਆਉਣਾ, ਸਾਨੂੰ ਇਹ ਕਿਹਾ ਗਿਆ ਕਿ ਪਟਿਆਲੇ ਤੋਂ ਲਾਈਟ ਨਹੀਂ ਆ ਰਹੀ।
ਤੇ ਅਸੀਂ ਜਦੋਂ ਧਾਰੀਵਾਲ ਫੋਨ ਕੀਤਾ, ਉਹ ਸਾਰਿਆਂ ਘਰਾਂ 'ਚ ਲਾਈਟ ਆ ਰਹੀ ਸੀ, ਨੌਸ਼ਹਿਰਾ ਮਿੱਤਾ ਸਿੰਘ ਵੀ ਆ ਰਹੀ, ਸਿਟੀ ਵਿੱਚ ਲਾਈਟ ਆ ਰਹੀ, ਪਿੰਡਾਂ ਵਿੱਚ ਲਾਈਟ ਨਹੀਂ ਆ ਰਹੀ। ਫਿਰ ਅਸੀਂ ਆ ਸਾਰੇ ਜਾਣੇ ਜਿੰਨੇ ਵੀ ਯੂਥ ਦੇ ਸਾਡੇ ਕੋਲ 30 40 ਮੁੰਡੇ ਹੈਗੇ, ਅਸੀਂ ਪਿੰਡ ਇੱਥੇ ਆਣ ਕੇ ਗ੍ਰਿਡ ਵਿੱਚ ਪੁੱਛਿਆ ਕਿਉਂ ਨਹੀਂ ਲਾਈਟ ਆ ਰਹੀ। ਉਹਨਾਂ ਕਿਹਾ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ, ਸ਼ਹਿਰਾਂ ਵਿੱਚ ਲਾਈਟ ਛੱਡ ਦਿਓ, ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਰਾਤ ਰਾਤ ਕੱਟ ਲੈਣੀ ਆ। ਉਹਨਾਂ ਇਹ ਗੱਲ ਕਹੀ ਆ ਵੀ ਕਣਕ ਦਾ ਸੀਜ਼ਨ ਵਾ ਤੇ ਅੱਗ ਲੱਗ ਸਕਦੀ ਆ, ਪਰ ਸਾਨੂੰ ਆਲਰੇਡੀ 8 ਵਜੇ ਤੋਂ ਲੈ ਕੇ 6 ਵਜੇ ਤੱਕ ਲਾਈਟ ਨਹੀਂ ਮਿਲਦੀ। ਤਾਂ ਅਸੀਂ ਉਹ ਚੀਜ਼ ਮੰਨਦੇ ਹਾਂ ਕਿ ਉਹ ਕਿਉਂਕਿ ਕਣਕ ਸਾਡੀ ਵੀ ਆ ਤੇ ਅਸੀਂ ਚਾਹੁੰਦੇ ਅੱਗ ਨਾ ਲੱਗੇ, ਪਰ ਸ਼ਾਮ ਨੂੰ ਤਾਂ ਲਾਈਟ ਪੂਰੀ ਮਿਲਣੀ ਚਾਹੀਦੀ ਨਾ ਸਾਨੂੰ, ਪਰ ਉਹ ਵੀ ਨਹੀਂ ਮਿਲ ਰਹੀ।
ਕਿਉਂਕਿ ਮੈਂ ਗੁਰਮੇਲ ਸਿੰਘ ਐਸਐਸਏ ਡਿਊਟੀ ਕਰਨ ਡਿਆ ਜੀ। ਪਾਵਰ 132 ਕੇਵੀ ਧਾਰੀਵਾਲ ਸਬ ਸਟੇਸ਼ਨ ਤੇ। ਨੰਬਰ 2 ਵੀ ਪਾਵਰ ਕੱਟ ਲੱਗੀ ਆ ਪਟਿਆਲੇ ਤੋਂ, ਜਦੋਂ ਕੈਂਸਲ ਹੋ ਗਈ ਮੈਂ ਉਸ ਵੇਲੇ ਲਾ ਦੇਣੀ ਆ ਜੀ ਸਪਲਾਈ। ਤੁਹਾਡੀ ਮਜਬੂਰੀ ਆ, ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬੰਦ ਨਹੀਂ ਕਰ ਸਕਦੇ ਤੇ ਬੰਦ ਨੂੰ ਚਲਾ ਨਹੀਂ ਸਕਦੇ। ਜਦੋਂ ਕੱਟ ਕੈਂਸਲ ਹੋ ਗਈ, ਅਸੀਂ ਉਸੇ ਵੇਲੇ ਲਾ ਦੇਣੀ। ਹੋਰ ਇਹ ਵੀ ਸਾਡੇ ਭਰਾ ਹੀ ਆ, ਅਸੀਂ ਵੀ ਪਿੰਡਾਂ ਵਿੱਚੋਂ ਆ। ਪਾਵਰ ਕੱਟ ਮੈਂ ਨਹੀਂ ਨਾ ਪਟਿਆਲੇ ਫੋਨ ਕਰਕੇ ਕਹਿ ਸਕਦਾ ਕਿਉਂ ਲਾਈ ਕੱਟ।
ਇਹ ਕਦੋਂ ਦੇ ਸਰ ਆਰਡਰ ਆਏ ਤੁਹਾਨੂੰ?
ਇਹ ਮੈਨੂੰ ਆਇਆ ਟਾਈਮ ਹੈਗਾ ਤੇ ਲਿਖਿਆ ਉੱਥੇ, ਮੈਂ ਤੁਹਾਨੂੰ ਨੋਟ ਕਰਾ ਦੇਣਾ ਅੰਦਰ ਰਜਿਸਟਰ ਚ। ਅਗਲੇ ਹੁਕਮ ਤੱਕ ਬੰਦ ਆ।
ਇਹ ਅੱਜ ਤੋਂ ਹੀ ਆਰਡਰ ਆਇਆ ਕਿ ਜਾਂ ਪਹਿਲਾਂ ਵੀ ਸੀ?
ਇਹ ਲੇਟ ਉਸੇ ਟਾਈਮ ਆਉਂਦਾ ਆਰਡਰ।
ਜਿਹੜਾ ਕੱਲ ਰਾਤ ਦਾ 11:30 ਤੋਂ 6 ਵਜੇ ਦਾ ਸੀ, ਉਹਦਾ ਕੱਟ ਹੋਇਆ ਰਿਟਰਨ ਆਪਣੇ ਕੋਲ?
6:30 ਦੇ ਆਪਣੇ ਜਈ ਨਾ ਕਰੋ ਗੱਲ, ਸਾਡੇ ਕੋਈ ਕੱਟ ਨਹੀਂ ਹੈਗਾ।